ਪਾਜੀ ਇਹ ਦੇ ਮੁੰਡੇ ਰਸਤਵਾਰੀ ਚਲਾਉਂਦੇ ਇਹ ਨਾ ਕਿਤੇ ਪਟਾਸ਼ ਲੈ ਕੇ ਤੇ ਉਹਨੂੰ ਚਲਾਈਏ ਦੇ ਵਿੱਚ ਆ ਜਿਹੜੀ ਮੁੰਡੇ ਚਲਾਉਂਦੇ ਆ ਅਸਰ ਕਿ ਹੋਈ ਸਾਨੂੰ ਇਹ ਹੁਣ ਪਾਣੇ ਤਾਂ ਨਹੀਂ ਪਤਾ ਵੀ ਇਹ ਮੁੰਡੇ ਚਾਰੇ ਪੰਜੇ ਸਾਡੇ ਉਂਕੀ ਕੁੱਟਣ ਦੇ ਹੀ ਜਾਂ ਕੀ ਕਰ ਲੱਗੇ ਤੇ ਬਲਾਸਟ ਹੋਇਆ ਇਹ ਉਹਨਾਂ ਬੜੇ ਜਾ ਰਿਹਾ ਗੰਭੀਰ ਗੱਤਨੀ ਹੋ ਗਈ ਕਿੰਨੇ ਦੀ ਹੁਸਾ ਹੋ ਗਿਆ ਤੇ ਜੀ ਹੈਗੇ ਤੇ ਪਾਜੀ ਪੰਜ ਦੇ ਮੁੰਡੇ ਨੇ ਤੇ ਦੋ ਡੇਢ ਜਿਹਨਾਂ ਜਿਹੜੀਆਂ ਉਹਨਾਂ ਨੂੰ ਸੱਦਣ ਆਈਆਂ ਹੈ ਵੀ ਆਓ ਅੰਦਰ ਪ੍ਰਸ਼ਾਦ ਆਪਾਂ ਨੇ ਪੱਕਾ ਤੇ ਤੁਸੀਂ ਆ ਲੋ ਆਉਂਦੀਆਂ ਨੇ ਉਹ ਸੱਦਣ ਤੇ ਜਦੋਂ ਉਹ ਕਿਤੇ ਆਈਆਂ ਤੇ ਉਹ ਵੀ ਲਪੇਟ ਚਾ ਦੇ ਸਮਝ ਨਹੀਂ ਪਰ ਹਾਂ ਇਹਨਾਂ ਦੇ ਇਹਦੇ ਜਵਾਈ ਤੇ ਇੱਕ ਇਹਦਾ ਬੇਟਾ ਵੀ ਦੋ ਇਹਦੇ ਅੱਛਾ ਹਾਂਜੀ ਮੇਰੇ ਦੋ ਪਰਵਾਹਾਂ ਹਾਂਜੀ ਮੇਰੇ ਪੁੱਤ ਜੀ ਦਾ ਇੱਥੇ ਪਿਆ ਸੀ ਕੋਈ ਇੱਥੇ ਕਿੰਨਾ ਭੁੱਖ ਲਰਿਆ ਭੁੱਖ ਲਰਿਆ ਨੇਹਰਾ ਬਹੁਤ ਸੀ ਹਾਂ ਨੇ ਰਾਬੜਾ ਹੀ ਤੇ ਇਹਨਾਂ ਮਾਰੀਆਂ ਚੀਕਾਂ ਚੁੱਕਾਂ ਤੇ ਕੋਈ ਜਿੱਥੋਂ ਲਾਗੂ ਗਵਾਂਢੀ ਆਏ ਉਸੇ ਵੇਲੇ ਭੱਜੇ ਤੇ ਫੜ ਕੇ ਇੱਕ ਗੱਡੀ ਪਰੋਹਣੇ ਦੀ ਉਹ ਆਪਾਂ ਕੱਢੀ ਉਹਨੇ ਮੁੰਡੇ ਨੇ ਤੇ ਇੱਕ ਆਪਾਂ ਮੁੰਡੇ ਡਰੇ ਲੈ ਕੀ ਪਾ ਕੇ ਲੈ ਗਈ ਮੈਂ ਬਾਅਦ ਚ ਗਿਆਨਾ ਵੀਰਾਂ ਲੈ ਕੇ ਪੀ ਨਹੀਂ ਮਾਤਰਾ ਦੇ ਦਿਨਾਂ ਨੂੰ ਨਹੀਂ ਦੇਣੀ ਚਾਹੀਦੀ ਜਿਹੜਾ ਸਾਇੰਸ ਕਰਨ ਬਣਿਆ ਕਿੰਨੇ ਦੀ ਜਖਮੀ ਹੋ ਗਏ ਇਹਦੇ ਵਿੱਚ 7 ਜਖਮੀ ਜੇ 2 ਲੈਡ ਜਿੱਤੇ 5 ਜਾਨ ਸਾਰੇ ਜੁਤੀਆਂ ਦੇ ਮੁੰਡੇ ਆਏ 21 ਸਾਲਾਂ ਦੀ 18 ਸਾਲਾਂ ਦੀ ਕੇ ਦੀ ਉਮਰ ਆ ਕੇ ਦੀ 17 ਸਾਲ ਉਮਰ ਆ ਬਹੁਤ ਕੰਡੀਸ਼ਨ ਬਹੁਤ ਮਾੜੀ ਗੁਰਨਾਮ ਸਿੰਘ ਤੇ ਸੁਖਨਾਮ ਸਿੰਘ ਬੋਲੂ ਦੇ ਭਰਾ ਨੇ ਅਠਰ ਹੁੰਦੇ ਨੇ ਤੇ ਦੇਰ ਤੇ ਪ੍ਰਿੰਟ ਕੋ ਬਾਰ-ਬਾਰ ਹੁੰਦੇ ਆ ਇਹਨਾਂ ਦੇ ਬੱਚੇ ਇੱਕ ਰਾਤ ਤੇ ਦਿਵਾਲੀ ਹੁੰਣ ਕਰਕੇ ਪਟਾਕੇ ਚਲਾ ਰਹੇ ਸੀਗੇ ਇਹਨਾਂ ਦੇ ਸਾਰ ਆਪਣੇ ਕੋਲੋਂ ਹੀ ਕੋਈ ਆਪਣਾ ਕਿਸ਼ਾਸ਼ ਜਿਹਾ ਜਣਾ ਲਿਆ ਕਿ ਖਰੀਦ ਕੇ ਉਹਦਾ ਪਟਾਕੇ ਤਿਆਰ ਕਰ ਰਹੇ ਹੋ ਇਸ ਵਾਰ ਵੀ ਬਲਾਸਟ ਹੋਇਆ ਉਹਦੇ ਵਿੱਚ 5 ਜੈਨਸਿਆ ਤੇ 2 ਤੇ ਮੇਰਾ ਅੱਛਾ ਜੀ ਕਿਹੜਾ ਸਾਫ ਕਰਨੀ ਚਾਹਤ ਹੈ ਕੁਰਗੋਂ ਕੀ ਕਰੀ ਕਾ ਰਿਹਾ ਹੈ। ਅਜਿਹਾ ਐਫਐਸਐਲ ਦੀ ਟੀਮ ਲਾਈਓ। ਪਹਿਲਾਂ ਵੀ ਜਿਹੜਾ ਵਿਨਾਸ਼ ਹੋਇਆ ਉਸ ਬਲਾਸਟ ਬਾਰੇ ਪਤਾ ਕਰਵਾਉਣਾ ਕਿ ਕਿੱਥੇ ਹੋਇਆ ਸੀ। ਹਾਂਜੀ। ਅਸੀਂ ਉਸ ਬਾਲ ਸਰ ਜਿਹੜੇ ਆਪਣਾ ਜਖਮੀ ਨੇ ਉਹਨਾਂ ਨੂੰ ਖਵਾਉਣਾ ਕਿ ਕਿੱਥੇ ਜਾ ਗਿਆ। ਹਾਂਜੀ। ਸਭ ਤੋਂ ਪਹਿਲਾਂ ਉਹਨਾਂ ਦਾ ਇਲਾਜ ਕਰਾਉਣਾ ਸਾਡੀ ਇੱਕ ਪ੍ਰੋਟੀਨ। ਹਾਂਜੀ।